ਐਸਾ ਕੁਝ ਵੀ ਨਹੀਂ ਹੈ ਜੋ ਮਿਲ ਕੇ ਨਾ ਵਿਛੜੇ, ਲੇਕਿਨ ਨਿਰੰਕਾਰ ਜਦ ਮਿਲਦਾ ਹੈ ਤਾਂ ਵਿਛੜਦਾ ਨਹੀਂ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ। ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਇਹ ਰਸ ਜੁੜਨ ਕਰਕੇ ਨਹੀਂ ਆਇਆ, ਧਿਆਨ ਜ਼ਰਾ ਨੇੜੇ ਚਲਾ ਗਿਆ, ਮਨ ਜ਼ਰਾ ਨੇੜੇ ਚਲਾ ਗਿਆ। ਹਿਮਾਲਿਆ ਪਰਬਤ ਦੇ ਨੇੜੇ ਚਲੇ ਜਾਈਏ ਤਾਂ ਠੰਡੀਆਂ ਹਵਾਵਾਂ ਸਵਾਗਤ ਕਰਦੀਆਂ ਨੇ। ਕਿਸੇ ਚਮਨ ਦੇ ਚਲੇ ਜਾਈਏ, ਫੁੱਲਾਂ ਭਰੇ ਬਗੀਚੇ ਦੇ ਵਿੱਚ, ਤਾਂ ਭਾਵੇਂ ਅਜੇ ਬਗੀਚੇ ਦੇ ਅੰਦਰ ਪ੍ਰਵੇਸ਼ ਨਹੀਂ ਕੀਤਾ, ਪਰ ਦੂਰੋਂ ਮਹਿਕ ਸੁਗੰਧੀ ਠੰਡਕ ਸਵਾਗਤ ਕਰਦੀ ਹੈ। ਇਸੇ ਤਰ੍ਹਾਂ ਧਿਆਨ ਜਪਦਿਆਂ ਜਪਦਿਆਂ ਜ਼ਰਾ ਨੇੜੇ ਚਲਾ ਜਾਏ ਤਾਂ ਕੁਝ ਰਸ ਬਣ ਜਾਂਦਾ ਹੈ, ਕੁਝ ਆਨੰਦ ਬਣ ਜਾਂਦਾ ਹੈ। ਉਹ ਜੁੜਨ ਦਾ ਆਨੰਦ ਨਹੀਂ ਹੈ, ਨੇੜੇ ਹੋਣ ਦਾ। ਜੁੜ ਗਿਆ ਤਾਂ ਫਿਰ ਟੁੱਟੇਗਾ ਹੀ ਨਹੀਂ। ਦੁਨੀਆ ਦੀ ਕੋਈ ਤਾਕਤ ਉਸ ਨੂੰ ਤੋੜ ਨਹੀਂ ਸਕੇਗੀ। ਉਹਦੇ ਸਰੀਰ ਦੇ ਕੋਈ ਟੁਕੜੇ ਟੁਕੜੇ ਵੀ ਕਰ ਦੇਵੇ, ਉਹਦੇ ਸੁਰਤ ਦੇ ਟੁਕੜੇ ਨਹੀਂ ਕਰ ਸਕੇ। ਉਹ ਜੁੜਿਆ ਰਹੇਗਾ। ਮਿਲਿਆ ਹੋਏ ਨਾ ਵਿਛੜੇ।